ਜਦੋਂ murgi ਦੀ ਬਾਈ ਖੁਰਾਕ ਨਹੀਂ ਪੂਰੀ ਹੁੰਦੀ, ਉਹ ਆਂਡੇ ਖਾਣ ਲੱਗ ਜਾਂਦੀ ਆ। ਇਹਦੇ ਵਿੱਚ ਆਏਂ ਆ ਵੀ ਆਂਡੇ ਵੀ ਆਪਣੇ ਫਿਰ ਜਦੋਂ ਮਰਜ਼ੀ ਚੱਕੋ, ਕੋਈ ਚੱਕਰ ਨਹੀਂ ਹੈਗਾ। murgi ਆਪਣਾ ਆਂਡਾ ਦੇ ਕੇ ਟੌਰ ਨਾਲ ਥੱਲੇ ਘੁੰਮੀ ਜਾਂਦੀ ਆ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਤੇ ਕਈ ਦਿਨ ਤੋਂ ਬਾਈ ਕਮੈਂਟ ਆ ਰਹੇ ਸੀਗੇ ਵੀ ਮੁਰਗੀਆਂ ਨਾ ਆਂਡੇ ਖਾ ਰਹੀਆਂ ਤੇ ਇਹਦਾ ਇਲਾਜ ਦੱਸੋ। ਅੱਜ ਬਾਈ ਤੁਹਾਨੂੰ ਆਪਾਂ ਪੱਕਾ ਇਲਾਜ ਦੱਸਾਂਗੇ, ਮੁਰਗੀਆਂ ਨਾ ਆਂਡੇ ਖਾਣੋਂ ਹਟ ਜੂਗੀਆਂ। ਪਹਿਲਾਂ ਤਾਂ ਆਪਾਂ ਬਾਈ ਕਾਰਨ ਦੱਸ ਦਿੰਦੇ ਆ ਵੀ ਮੁਰਗੀਆਂ ਆਂਡੇ ਕਾਹਤੋਂ ਖਾਂਦੀਆਂ। ਇੱਕ ਤਾਂ ਕਾਰਨ ਹੁੰਦਾ ਬਾਈ ਉਹਦੀ ਖੁਰਾਕ ਦੀ ਕਮੀ ਕਰਕੇ। ਜਦੋਂ murgi ਦੀ ਬਾਈ ਖੁਰਾਕ ਨਹੀਂ ਪੂਰੀ ਹੁੰਦੀ, ਉਹ ਆਂਡੇ ਖਾਣ ਲੱਗ ਜਾਂਦੀ ਆ। ਇੱਕ ਕਾਰਨ ਹੋਰ ਵੀ ਆ, murgi ਜਿਹੜਾ ਆਪਾਂ ਆਂਡੇ ਦੇਣਾ ਟਿਕਾਣਾ ਹੁੰਦਾ ਨਾ, ਜਿਹੜਾ ਟਿਕਾਣਾ ਆਪਾਂ ਜਿੱਥੇ murgi ਆਂਡੇ ਦਿੰਦੀ ਆ, ਉਹ ਟਿਕਾਣਾ ਆਪਾਂ ਥੱਲੇ ਹੀ ਬਣਾ ਦਿੰਦੇ ਨਾ, ਜਿੱਥੇ murgi ਘੁੰਮਦੀ ਆ ਧਰਤੀ 'ਤੇ ਬਣਾ ਦਿੰਦੇ ਆ ਬਾਈ, ਕਿਤੇ ਨਾ ਕਿਤੇ ਉਹ ਜਾ ਕੇ ਨਾ ਠੁੰਗ ਮਾਰ ਦਿੰਦੀ ਆ ਉਹਦੇ ਉੱਪਰ, ਆਂਡੇ ਪਰ। ਉਦੋਂ ਤੋਂ ਇਹਨੂੰ ਆਦਤ ਪੈ ਜਾਂਦੀ ਆ। ਇੱਕ ਆਪਾਂ ਆਂਡੇ ਨਾ ਟਾਈਮ ਸਿਰ ਨਹੀਂ ਚੱਕਦੇ ਹੈਗੇ। ਜਦੋਂ ਬਾਈ ਆਂਡੇ ਆਪਣੇ farm ਵਿੱਚ ਪਏ ਰਹਿੰਦੇ ਆ ਤਾਂ ਉਹਨਾਂ ਨੇ ਬਾਈ ਕਿਤੇ ਨਾ ਕਿਤੇ ਠੁੰਗ ਮਾਰੇ ਦੇਣੀ, ਠੀਕ ਹੈ, ਫਿਰ ਉਹਨਾਂ ਆਦਤ ਪੈ ਜਾਂਦੀ ਆ, ਫਿਰ ਹਟਾਉਣੀ ਬਹੁਤ ਔਖੀ ਆ। ਹੁਣ ਤੁਹਾਨੂੰ ਮੈਂ ਇਲਾਜ ਦੱਸਦਾ ਵੀਰ, ਪੱਕਾ ਇਲਾਜ ਦੱਸਾਂਗਾ। ਤੇ ਆਪਣੇ ਬਾਈ ਮੁਰਗੀਆਂ ਆਂਡੇ ਖਾਣ ਲੱਗ ਗਈਆਂ ਸੀਗੀਆਂ, ਠੀਕ ਹੈ ਜੀ। ਪਹਿਲਾਂ ਤਾਂ ਆਪਾਂ ਨੇ ਜਿਹੜੀ ਲੇਅਰ ਫੀਡ ਆ ਉਹ ਦੇਣੀ ਆ ਮੁਰਗੀਆਂ ਨੂੰ, ਲੇਅਰ ਫੀਡ, ਤੇ ਉਹ ਤਕਰੀਬਨ 1 ਮਹੀਨਾ ਖੁੱਲ੍ਹੀ ਫੀਡ ਪਾਉਣੀ ਆ, ਜਿੰਨੀ ਖਾਂਦੀ ਖਾਣ ਦਿਓ, ਡੱਬੇ ਆਪਾਂ ਨੇ ਭਰ ਕੇ ਰੱਖਣੇ ਆ। ਤੇ ਦੂਜਾ ਹੋ ਗਿਆ ਜੀ ਕੈਲਸ਼ੀਅਮ ਤੇ ਮਲਟੀ ਵਿਟਾਮਿਨ, ਇਹ ਮਹੀਨੇ 'ਚ ਆਪਾਂ ਨੇ 10 ਵਾਰ ਦੋਨੇ ਦੇਣੇ ਹੀ ਦੇਣੇ ਆ। ਇਹ 100 murgi ਨੂੰ 10 ਤੋਂ 15 ml ਬਾਈ ਦੋਨੇ ਦੇਣੇ ਹੀ ਦੇਣੇ ਆ, ਠੀਕ ਹੈ ਜੀ। ਮਲਟੀ ਵਿਟਾਮਿਨ ਵੀ ਤੇ ਕੈਲਸ਼ੀਅਮ ਵੀ 10 ਤੋਂ 15 ml। ਜਿਹੜਾ ਆਪਾਂ ਨੇ ਆਂਡੇ ਵਾਲਾ ਟਿਕਾਣਾ ਬਣਾਉਣਾ, ਉਹ ਧਰਤੀ ਤੋਂ 1.5 ਫੁੱਟ ਉੱਪਰ ਬਣਾਉਣਾ। ਚਾਹੇ ਤਾਂ ਕੰਧ ਨਾਲ ਕਰੇਟ ਬੰਨ੍ਹ ਦਿਓ, ਹੈ ਨਾ, ਚਾਹੇ ਟਾਇਰ ਲਾ ਦਿਓ, ਜੋ ਵੀ ਜਿੱਦਾਂ ਹੀ ਮਰਜ਼ੀ, ਹੈ ਨਾ, ਉਹ ਧਰਤੀ ਤੋਂ 1.5 ਫੁੱਟ ਉੱਪਰ ਚਾਹੀਦਾ। murgi ਆਂਡਾ ਦੇ ਕੇ ਆਪਣਾ ਥੱਲੇ ਆਪਣਾ ਘੁੰਮੀ ਜਾਵੇ ਆਰਾਮ ਨਾਲ। ਇਹਦੇ ਵਿੱਚ ਆਏਂ ਆ ਵੀ ਆਂਡੇ ਵੀ ਆਪਣੇ ਫਿਰ ਜਦੋਂ ਮਰਜ਼ੀ ਚੱਕੋ, ਕੋਈ ਚੱਕਰ ਨਹੀਂ ਹੈਗਾ। murgi ਆਪਣਾ ਆਂਡਾ ਦੇ ਕੇ ਟੌਰ ਨਾਲ ਥੱਲੇ ਘੁੰਮੀ ਜਾਂਦੀ ਆ। ਇਹ ਮਹੀਨਾ ਕਰਕੇ ਦੇਖੋ, ਤੁਹਾਡੀਆਂ ਮੁਰਗੀਆਂ ਬਿਲਕੁਲ ਇਹ ਆਂਡੇ ਖਾਣ ਤੋਂ ਹਟ ਜੂਗੀਆਂ। ਇਹ ਸਭ ਨਾਲੋਂ ਬਾਈ ਵਧੀਆ ਤਰੀਕਾ, ਮੈਂ ਆਪ ਵਰਤ ਕੇ ਦੇਖਿਆ ਹੋਇਆ। ਤੇ ਆਪਣੇ ਬਾਈ ਬਟੇਰ ਵੀ ਲੱਗ ਗਏ ਸੀਗੇ ਆਂਡੇ ਖਾਣ, ਇਹ ਵੀ ਆਪਾਂ ਨੇ ਆਹੀ ਤਰੀਕੇ ਨਾਲ ਬਿਲਕੁਲ ਠੀਕ ਕਰੇ ਆ, ਪਿੰਜਰੇ ਵਿੱਚ ਠੀਕ ਕਰੇ ਆ। ਤੇ ਬਾਈ ਵੀਡੀਓ ਕਿਵੇਂ ਲੱਗੀ ਆਪਣੀ, ਤੇ ਕਮੈਂਟ ਕਰਕੇ ਬਾਈ ਜਰੂਰ ਦੱਸਿਓ ਜੀ, ਤੇ ਵੀਡੀਓ ਸ਼ੇਅਰ ਜਰੂਰ ਕਰਿਓ ਜੀ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।